ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਤੇ ਇੱਕ ਆਪਣਾ ਜਾਨਵਰ ਪਤਾ ਨਹੀਂ ਕਿਹੜਾ, ਆਹ ਦੇਖੋ ਪਰੇ ਆਪਣੀ ਜੀਰੀ ਨੇ ਬੁੱਝਾ ਮਾਰਿਆ ਆ, ਇੱਧਰ ਕੱਲਾ ਕੱਲਾ ਡਾਲਾ ਬਰੀਕ ਬਰੀਕ ਖੜਾ। ਠੀਕ ਹੈ ਜੀ, ਜ਼ਿਆਦਾ ਇਹਦੇ ਕਿਆਰੇ ਚੋਂ ਪਾਣੀ ਘਟਦਾ, ਉਹ ਆ ਕੇ ਟੁ- ਟੁੱਕ ਦਿੰਦਾ ਉੱਪਰੋਂ ਮਾੜੀ ਮਾੜੀ, ਅੱਧਾ ਅੱਧਾ ਇੰਚ ਜੜ ਕੋਲੋਂ ਛੱਡ ਕੇ ਬਾਕੀ ਸਾਰੇ ਟੁੱਕ ਦਿੰਦਾ। ਆਹ ਦੇਖੋ ਪਰਿਆ ਸਾਰੇ ਤਰ ਕੇ ਪੱਤੇ ਪੱਤੇ ਕਰੇ ਪਏ ਨੇ ਉਹਦੇ, ਆੜੇ ਵਿੱਚ ਪਏ ਨੇ ਪੱਤੇ ਉਹ ਟੁੱਕੇ ਹੋਏ ਨੇ। ਆ ਇੰਨੀ ਕੁ ਧਲੀ ਟੁੱਕਦਾ ਇੱਧਰੋਂ ਨਾਲ ਨਾਲ ਇੱਥੇ ਤੱਕ। ਠੀਕ ਹੈ ਜੀ, ਇਹ ਕਾਰਨ ਪਤਾ ਨਹੀਂ ਕੀ ਆ, ਜਾਨਵਰ ਆ ਉਹ ਨਹੀਂ ਦਿਖਿਆ ਕੋਈ। ਪਹਿਲਾਂ ਸਲਾਹ ਸੀ ਵੀ ਚੱਲ ਨਾਲ ਨਾਲ ਕਲੋਰੋ ਪਾ ਦਾਂਗੇ, ਤੇ ਫੇਰ ਕਹਿ ਲਓ ਵੀ ਮੈਂ ਕਿਹਾ ਵੀ ਇੱਦਾਂ ਵੀ ਕਾਹਨੂੰ ਪਾਉਣੀ ਆ, ਵੀ ਕਿੰਨਾ ਕੁ ਨੁਕਸਾਨ ਕਰ ਦੂਗਾ, ਯਾਨੀ ਇੰਨਾ ਕੁ ਖਾਂਦਾ ਖੂੰਜਾ। ਇਹ ਤਿੰਨ ਵਾਰ ਡਾਲ ਪਹਿਲਾਂ ਵੀ ਲਾਤੇ ਸੀਗੇ, ਹੁਣ ਐਤਕੀ ਮੈਂ ਕਿਹਾ ਵੀ ਚੱਲ ਛੱਡ ਕੋਈ ਨਹੀਂ, ਡਾਲ ਆਪਾਂ ਨਹੀਂ ਲਾਉਣੇ ਹੈਗੇ। ਆਹ ਜਾਣੀ ਡਾਲ ਤਾਂ ਦੁਬਾਰਾ ਫੇਰ ਨਿਕਲੇ, ਉਦੋਂ ਵਧੀਆ ਫਟਾਰ ਜਿਹਾ ਲੱਗਦਾ ਹੁੰਦਾ ਇਹਨਾਂ ਦਾ। ਤਾਂ ਬਾਕੀ ਚਲੋ ਕੁਦਰਤ ਵਧੀਆ ਹੀ ਕਰਦੀ ਆ ਜੋ ਕਰਦੀ ਆ। ਦਵਾਈ ਆਪਾਂ ਕੋਈ ਨਹੀਂ ਪਾਈ ਇੱਥੇ, ਨਾ ਪਾਉਣੀ ਆ, ਜੋ ਜਿੰਨਾ ਖਾਂਦਾ ਖਾ ਜਾਵੇ, ਕੋਈ ਚੱਕਰ ਨਹੀਂ। ਧੰਨਵਾਦ।